ਇੰਡੀਆ ਦੇ ਉੱਤੇ ਇੱਕ ਟੈਰਰਿਸਟ ਸਟੇਟ ਦੀ ਸਟੈਂਪ ਲੱਗਦੀ ਹੈ, ਇੱਕ ਰੋਗ ਸਟੇਟ ਦੀ ਸਟੈਂਪ ਲੱਗਦੀ ਹੈ, ਤਾਂ ਛੋਟੇ-ਮੋਟੇ ਕੰਟਰੀ ਵੀ ਨੇ ਨਾ ਜਿਹੜੇ ਆਲੇ ਦੁਆਲੇ ਦੇ, ਉਹ ਵੀ ਇੰਡੀਆ ਦੇ ਨਾਲ ਵਪਾਰ ਕਰਨਾ ਬੰਦ ਕਰਨਗੇ। ਜਿਹੜਾ ਰੁਪਈਆ ਹੁਣ 86 87 ਨੂੰ, ਜਿਹੜਾ ਡਾਲਰ 86 87 ਰੁਪਈਏ ਨੂੰ ਹੋਇਆ, ਉਹਨੇ ਮੰਨ ਲਾ 150, 175 ਡਾਲਰ ਤੇ ਰੁਪਈਏ ਤੇ ਜਾਣਾ ਡਾਲਰ ਨੇ ਉਸ ਦੀ, ਉਹਨੇ ਇੰਨਾ ਥੱਲੇ ਡਿੱਗਣਾ ਜਾ ਕੇ। ਤੇ ਇਹ ਤਾਂ ਅਸੀਂ ਗੱਲ ਕਹੀ ਹੋਈ ਹੈ, ਤਾਂ 5-6 ਮਹੀਨਿਆਂ ਦੇ ਵਿੱਚ ਸਾਰਾ ਕੁਝ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਜਿੱਥੇ ਅਸੀਂ 100 ਸਾਖੀ ਦੀ ਪੇਸ਼ਨਗੋਈ ਕਰਦੇ ਹਾਂ, ਉਹ ਪੜ੍ਹ ਕੇ ਦੇਖਦੇ ਹਾਂ ਗੁਰੂ ਸਾਹਿਬ ਵੱਲੋਂ ਕੀਤੀਆਂ ਗਈਆਂ ਜਿਹੜੀਆਂ ਭਵਿੱਖਬਾਣੀਆਂ ਨੇ, ਉਹਨਾਂ ਦੇ ਸਾਹਮਣੇ ਅਸੀਂ ਦੇਖਦੇ ਹਾਂ ਕਿ ਚੀਨ ਤੇ ਰੂਸ ਚੜ੍ਹ ਕੇ ਆਉਂਦਾ ਉਸ ਖਿੱਤੇ ਦੇ ਵਿੱਚ, ਨਾਰਥ ਵਾਲੇ ਪਾਸੇ ਦੇ, ਜਿੱਥੇ ਪੰਜਾਬ ਦੇ ਉੱਪਰਲੇ ਪਾਸਿਆਂ ਤੋਂ ਰੂਸ ਤੇ ਚੀਨ ਚੜ੍ਹ ਕੇ ਆਉਂਦਾ। ਪਰ ਜਦੋਂ ਅਸੀਂ ਖਬਰ ਸੁਣਾਉਂਦੇ ਹਾਂ ਕਿ ਚੀਨ ਦਾ ਭਾਰਤ ਨਾਲ ਸਮਝੌਤਾ ਹੋ ਗਿਆ, ਤੇ ਉਹ ਚੀਜ਼ਾਂ ਇੱਕਦਮ ਹੀ ਪਾਸੇ ਚਲੀਆਂ ਜਾਂਦੀਆਂ ਨੇ, ਸਾਈਡ ਤੇ ਚਲੀਆਂ ਜਾਂਦੀਆਂ ਨੇ। ਫਿਰ ਕੀ ਹੁੰਦਾ, ਅਚਾਨਕ ਇਹ ਗੱਲ ਆਉਂਦੀ ਹੈ ਕਿ ਇੰਡੀਆ ਤਾਂ ਬ੍ਰਿਕਸ ਨੂੰ ਛੱਡ ਗਿਆ, ਬ੍ਰਿਕਸ ਨੂੰ ਛੱਡ ਗਿਆ, ਤੇ ਉਹ ਫੇਰ ਉੱਦਾਂ ਦੀ ਸੰਭਾਵਨਾ ਬਣ ਜਾਂਦੀ ਹੈ। ਫਿਰ ਐਦਾਂ ਬੜੀ, ਮਤਲਬ ਕੁਝ ਘੰਟਿਆਂ ਦੇ ਵਿੱਚ ਹੀ ਖਬਰ ਬਦਲਦੀ, ਕੁਝ ਘੰਟਿਆਂ ਦੇ ਵਿੱਚ ਨਵੀਂ ਖਬਰ ਸਾਨੂੰ ਆਉਂਦੀ ਹੈ, ਤੇ ਇਹ ਸਾਰਾ ਕੁਝ ਇੰਨੀ ਤੇਜ਼ੀ ਦੇ ਨਾਲ ਵਾਪਰ ਰਿਹਾ ਕਿ ਮੈਨੂੰ ਲੱਗਦਾ ਕਿ ਸਾਲ, ਇਸੇ ਸਾਲ 26 ਚ, 27 ਚ, ਮਤਲਬ ਇਹਨਾਂ ਸਾਲਾਂ ਦੇ ਦੌਰਾਨ ਹੀ ਅਸੀਂ ਕੁਛ ਨਾ ਕੁਛ ਵੱਡਾ ਦੇਖਾਂਗੇ। ਸੋ ਇਹ ਸਾਰਾ ਕੁਝ ਚੱਲ ਰਿਹਾ।